ਅੱਜ ਦਸ ਸਤੰਬਰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵਿਆਹ ਪੁਰਬ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ। ਆਓ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਅੱਗੇ ਅਰਦਾਸ ਕਰੀਏ ਕਿ ਘਰਾਂ 'ਚ ਰੋਟੀ ਚਲਾਈ ਜਾਈ ਮਾਲਕਾ, ਕਦੇ ਵੀ ਕਿਸੇ ਤੋਂ ਮੰਗਣ ਦੀ ਲੋੜ ਨਾ ਪਵੇ। ਬਾਬਾ ਨਾਨਕ ਜੀ ਨੇ ਸਾਨੂੰ ਮਿਹਨਤ ਕਰਕੇ, ਕਿਰਤ ਕਰਕੇ ਰੋਟੀ ਕਮਾਉਣ ਦਾ ਰਾਹ ਦਿਖਾਇਆ। ਇਸ ਲਈ ਹਮੇਸ਼ਾ ਮਿਹਨਤ ਦੇ ਰਾਹ 'ਤੇ ਚੱਲੋ। ਕਦੇ ਵੀ ਇਹ ਨਹੀਂ ਸੋਚੀਦਾ ਕਿ ਮੈਨੂੰ ਸੁੱਖ ਮਿਲ ਜਾਣ, ਘਰ ਬੈਠੇ ਮਿਲ ਜਾਣ। ਹਮੇਸ਼ਾ ਇਹੋ ਹੀ ਮੰਗੀਦਾ ਕਿ ਮੈਂ ਮਿਹਨਤ ਹੀ ਕਰਦੇ ਰਵਾਂ। ਕੰਮ ਕਰਦੇ ਚਲਦੇ ਫਿਰਦੇ ਹੀ ਇਨਸਾਨ ਚੰਗਾ, ਕੰਮ ਕਰਦਾ ਚੱਲਦਾ ਫਿਰਦਾ ਹੀ ਇਨਸਾਨ ਚੰਗਾ। ਜਦੋਂ ਆਪਣੀ ਮਿਹਨਤ ਦੀ, ਖੂਨ ਪਸੀਨੇ ਦੀ ਕਮਾਈ ਦੀ ਰੋਟੀ ਖਾਓਗੇ ਨਾ, ਉਹ ਰੋਟੀ 'ਚ ਸਕੂਨ ਹੀ ਅਲੱਗ ਹੋਏਗਾ, ਕਿਉਂਕਿ ਤੁਸੀਂ ਆਪਣੇ ਹੱਡ ਲਾਏ ਹੈ, ਤੁਹਾਨੂੰ ਉਸ ਰੋਟੀ ਦੀ ਕਦਰ ਪਏਗੀ। ਗੁਰੂ ਨਾਨਕ ਦੇਵ ਜੀ ਕਹਿੰਦੇ ਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਭਾਵ ਉਹਨਾਂ ਔਰਤਾਂ ਨੂੰ ਬੁਰਾ ਕਿਉਂ ਕਿਹਾ ਜਾਵੇ ਜਿਨ੍ਹਾਂ ਨੇ ਰਾਜਿਆਂ ਨੂੰ ਜਨਮ ਦਿੱਤਾ। ਔਰਤ ਦਾ ਦਰਜਾ ਬਹੁਤ ਉੱਚਾ। ਗੁਰੂ ਨਾਨਕ ਦੇਵ ਜੀ ਨੇ ਆਪ ਸਮਝਾਇਆ ਕਿ ਤੁਹਾਡੇ ਘਰ 'ਚ ਸਵਰਗੀ ਔਰਤ ਬਣਾਉਂਦੀ ਹੈ, ਤੁਹਾਡੀ ਮਾਂ ਦੇ ਰੂਪ 'ਚ, ਤੁਹਾਡੀ ਭੈਣ ਦੇ ਰੂਪ 'ਚ, ਤੁਹਾਡੇ ਹਮਸਫਰ ਦੇ ਰੂਪ 'ਚ ਹਮੇਸ਼ਾ ਤੁਹਾਡੀ ਜ਼ਿੰਦਗੀ ਨੂੰ ਸਾਂਭਦੀ ਹੈ। ਇਸ ਲਈ ਔਰਤ ਦੀ ਇੱਜ਼ਤ ਹਮੇਸ਼ਾ ਕਰਿਆ ਕਰੋ। ਕਦੇ ਵੀ ਕਿਸੇ ਦਾ ਹੱਕ ਨਾ ਮਾਰੋ, ਕਦੇ ਵੀ ਕਿਸੇ ਨਾਲ ਨਫ਼ਰਤ ਨਾ ਕਰੋ। ਤੁਹਾਡੇ ਅੰਦਰ ਈਰਖਾ ਨਹੀਂ ਹੋਣੀ ਚਾਹੀਦੀ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਹਿੰਦੇ ਆ ਕਿ ਤੁਸੀਂ ਭਾਵੇਂ ਸਾਰਾ ਜਨਮ ਹੀ ਬੰਦਗੀ 'ਚ ਬਿਤਾਤਾ ਹੋਵੇ, ਪਰ ਜਿੱਥੇ ਇੱਕ ਛੰਨ ਦੀ ਈਰਖਾ ਤੁਹਾਡੇ ਅੰਦਰ ਆ ਗਈ ਨਾ ਕਿਸੇ ਨੂੰ ਦੇਖ ਕੇ ਜਾਂ ਕਿਸੇ ਦਾ ਧਰਮ ਵੇਖ ਕੇ, ਜਾਤ ਪਾਤ ਦੇਖ ਕੇ, ਤਾਂ ਤੁਹਾਡੀ ਬੰਦਗੀ ਕਿਸੇ ਵੀ ਲੇਖੇ ਨਹੀਂ ਲੱਗਣੀ, ਕਿਉਂਕਿ ਸਭ ਨੂੰ ਉਸ ਮਾਲਕ ਨੇ ਬਣਾਇਆ। ਜੇ ਤੁਸੀਂ ਆਪਣੇ ਮਨ ਦੇ ਅੰਦਰ ਫਰਕ ਕਰਨਾ ਸ਼ੁਰੂ ਕਰਤਾ ਨਾ ਕਿ ਇਹ ਧਰਮ ਦਾ ਬੰਦਾ ਹੈ, ਜਾਤ ਦਾ ਬੰਦਾ ਹੈ, ਛੋਟਾ ਹੈ, ਵੱਡਾ, ਤਾਂ ਫਿਰ ਤੁਸੀਂ ਰੱਬ ਦੀ ਪ੍ਰਾਪਤੀ ਕਦੇ ਵੀ ਨਹੀਂ ਕਰ ਸਕਦੇ। ਤੁਸੀਂ ਭਾਵੇਂ ਲੱਖਾਂ ਜਨਮ ਲੈ ਲਓ। ਉਹਦੀ ਬਣਾਈ ਦੁਨੀਆ ਨਾਲ ਪਿਆਰ ਕਰਨਾ ਸਿੱਖੋ। ਜਦੋਂ ਉਹਨੇ ਬਣਾਇਆ ਹੀ ਸਭ ਨੂੰ ਆਪਣੇ ਹੱਥਾਂ ਨਾਲ ਹੈ, ਉਹਨੇ ਕਿਸੇ 'ਚ ਫਰਕ ਕੀਤਾ ਹੀ ਨਹੀਂ, ਉਹਦੇ ਲਈ ਤਾਂ ਸਾਰੇ ਉਹਦੇ ਬੱਚੇ ਹੈ। ਤੇ ਫਿਰ ਆਪਾਂ ਉਹਦੀ ਬਣਾਈ ਦੁਨੀਆ ਨੂੰ ਗਲਤ ਕਿਵੇਂ ਕਹਿ ਸਕਦੇ ਹਾਂ? ਆਪਾਂ ਕਿਵੇਂ ਜਾਤ ਪਾਤ ਦਾ ਰੌਲਾ ਜਾਂ ਧਰਮਾਂ ਦਾ ਰੌਲਾ ਪਾ ਕੇ ਕਿਸੇ ਨੂੰ ਨੀਵਾਂ ਜਾਂ ਕਿਸੇ ਨੂੰ ਉੱਚਾ ਕਹਿ ਸਕਦੇ ਹਾਂ, ਜਦ ਕਿ ਮਾਲਕ ਤਾਂ ਸਭ ਦਾ ਇੱਕੋ ਹੀ ਹੈ। ਇੱਕੋ ਹੀ ਰੋਸ਼ਨੀ ਤੋਂ ਸਾਰੇ ਉਪਜੇ ਹੈ। ਕਦੇ ਵੀ ਕਿਸੇ ਨੂੰ ਮਾੜਾ ਨਾ ਬੋਲੋ, ਕਿਸੇ ਬਾਰੇ ਮਾੜਾ ਨਾ ਸੋਚੋ, ਚੰਗਾ ਕਰਿਆ ਕਰੋ, ਸੇਵਾ ਕਰਿਆ ਕਰੋ। ਜਿੰਨਾ ਤੁਸੀਂ ਸੇਵਾ ਕਰੋਗੇ, ਪ੍ਰਮਾਤਮਾ ਤੁਹਾਡੇ ਤੇ ਓਨਾ ਖੁਸ਼ ਹੋਏਗਾ, ਓਨਾ ਹੀ ਤੁਹਾਡੇ ਘਰ 'ਚ ਸੁੱਖਾਂ ਦੇ ਖਜ਼ਾਨੇ ਰਹਿਣਗੇ। ਕਿਉਂਕਿ ਉਹ ਜਦੋਂ ਵੇਖਦਾ ਨਾ ਮੇਰੀ ਬਣਾਈ ਦੁਨੀਆ ਦੀ ਸੇਵਾ ਕਰ ਰਿਹਾ, ਦੁੱਖ ਸਮਝ ਰਿਹਾ, ਕਿਸੇ ਦਾ ਹਮਦਰਦੀ ਬਣ ਰਿਹਾ, ਕਿਸੇ ਦਾ ਹੱਕ ਨਹੀਂ ਮਾਰ ਰਿਹਾ, ਕਿਸੇ ਨੂੰ ਦੁੱਖ ਨਹੀਂ ਦੇ ਰਿਹਾ, ਦਿਲ ਨਹੀਂ ਦੁਖਾ ਰਿਹਾ ਕਿਸੇ ਦਾ, ਤਾਂ ਰੱਬ ਵੀ ਤੁਹਾਡੇ ਤੇ ਇੰਨਾ ਖੁਸ਼ ਹੋ ਜਾਂਦਾ। ਫਿਰ ਤਾਂ ਤੁਸੀਂ ਜੋ ਵੀ ਮੰਗਣਾ ਤੁਹਾਨੂੰ ਸਭ ਕੁਝ ਮਿਲ ਜਾਣਾ। ਫਿਰ ਤਾਂ ਤੁਸੀਂ ਉਹਦੇ ਲਾਡਲੇ ਬਣ ਜਾਣਾ। ਤੇ ਲਾਡਲਾ ਜਿਹੜਾ ਬੱਚਾ ਬਣ ਜਾਂਦਾ ਨਾ ਆਪਣੇ ਪਿਓ ਦਾ, ਉਹ ਫਿਰ ਕਦੇ ਵੀ ਪਿਓ ਨੂੰ ਕਿਸੇ ਚੀਜ਼ ਤੋਂ ਨਾ ਕਰ ਹੀ ਨਹੀਂ ਸਕਦਾ। ਉਹਦੇ ਤਾਂ ਮੂੰਹੋਂ ਨਿਕਲਣ ਦੀ ਦੇਰ ਹੁੰਦੀ ਆ, ਉਸੇ ਵਕਤ ਹੀ ਪਿਓ ਪੂਰੀ ਕਰ ਦਿੰਦਾ। ਸੋ ਰੱਬ ਦੇ ਰਾਹ 'ਤੇ ਚੱਲਣਾ ਤੇ ਪਿਆਰ ਦੇ ਰਾਹ ਦੀਆਂ ਡੋਰਾਂ ਵੀ ਤੁਹਾਨੂੰ ਫੜਨੀਆਂ ਹੀ ਪੈਣਗੀਆਂ। ਪਿਆਰ ਕਰਨਾ ਸਿੱਖੋ, ਦੁਨੀਆ 'ਚ ਦੁੱਖ ਬਹੁਤ ਹੈ। ਆਪਣਾ ਬਾਹਰ ਨਿਕਲ ਕੇ ਦੇਖੋਗੇ ਤਾਂ ਨਾਨਕ ਦੁਖੀਆ ਸਭ ਸੰਸਾਰ। ਸਾਰੇ ਸੰਸਾਰ 'ਚ ਕੋਈ ਨਾ ਕੋਈ ਦੁੱਖ ਚੱਲ ਰਿਹਾ, ਕੋਈ ਵੀ ਇੱਥੇ ਸੁਖੀ ਨਹੀਂ ਗਾ। ਕਿਸੇ ਕੋਲੋਂ ਹਾਲ ਪੁੱਛੋਗੇ ਨਾ, ਉਹਦੀ ਜ਼ਿੰਦਗੀ 'ਚ ਲੱਖਾਂ ਹੀ ਟੈਨਸ਼ਨਾਂ ਹੋਣਗੀਆਂ, ਮੁਸ਼ਕਲਾਂ ਹੋਣਗੀਆਂ। ਕਿਸੇ ਦੇ ਦੁੱਖ ਦਰਦ ਨੂੰ ਸਮਝੀਏ, ਜੇ ਕਿਸੇ ਦਾ ਦਰਦ ਦੇਖ ਰਿਹਾ ਔਰ ਤੇ ਦਵਾਈ ਲਾਈਏ, ਕਿਸੇ ਦੇ ਜ਼ਖਮਾਂ ਦਾ ਮਜ਼ਾਕ ਨਾ ਬਣਾਈਏ ਕਦੇ ਵੀ। ਕਿਉਂਕਿ ਅੱਜ ਜੇ ਤੁਸੀਂ ਕਿਸੇ ਦੇ ਵਕਤ ਦਾ ਮਜ਼ਾਕ ਬਣਾਤਾ, ਕਿਸੇ ਦੇ ਜ਼ਖਮਾਂ ਦਾ ਮਜ਼ਾਕ ਬਣਾਤਾ ਨਾ, ਤੇ ਕੱਲ੍ਹ ਨੂੰ ਉਹ ਵਕਤ ਘੁੰਮ ਕੇ, ਕਿਉਂਕਿ ਧਰਤੀ ਤਾਂ ਘੁੰਮਦੀ ਆ, ਉਹ ਘੁੰਮ ਕੇ ਤੁਹਾਡੇ ਕੋਲ ਹੀ ਆ ਜਾਣਾ। ਵਕਤ ਥੋੜ੍ਹੀ ਕਦੇ ਕਿਸੇ ਦਾ ਮਿੱਤ ਹੁੰਦਾ। ਪਰਮਾਤਮਾ ਦੇ ਨਾਮ ਦੀ ਬੰਦਗੀ ਕਰਦੇ ਰਹੋ, ਉਹਦਾ ਨਾਮ ਲੈਂਦੇ ਰਹੋ ਬਸ ਹਰ ਵੇਲੇ। ਆਪਣੀਆਂ ਯਾਦਾਂ ਦੇ ਵਿੱਚ, ਆਪਣੀ ਸਿਰਤ ਦੇ ਵਿੱਚ, ਆਪਣੀ ਸੂਰਤ ਦੇ ਵਿੱਚ ਹਮੇਸ਼ਾ ਉਹਦਾ ਹੀ ਨਾਮ ਰੱਖਣਾ। ਸਵੇਰੇ ਉੱਠਦੇ ਸ਼ਾਮ ਸਵੇਰੇ ਬਸ ਉਹਦੇ ਹੀ ਗੁਣ ਗਾਈ ਜਾਓ। ਤੁਹਾਡੇ ਚਿਹਰੇ ਤੇ ਹੀ ਐਸੀ ਰੌਣਕ ਲੱਗ ਜਾਣੀ, ਇੰਨਾ ਨੂਰ ਆ ਜਾਣਾ ਉਹਦੇ ਨਾਮ ਦਾ ਕਿ ਤੁਹਾਨੂੰ ਖੁਦ ਮਹਿਸੂਸ ਹੋਏਗਾ ਕਿ ਹੁਣ ਮੈਨੂੰ ਕਿਸੇ ਵੀ ਗੱਲ ਦੀ ਪਰਵਾਹ ਨਹੀਂ ਹੈਗੀ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ, ਜਿੱਦਾਂ ਦਾ ਮਰਜ਼ੀ ਸਮਾਂ ਆ ਜੇ, ਜਿੱਦਾਂ ਦੇ ਮਰਜ਼ੀ ਹਾਲਾਤ ਆਏ ਨੇ, ਮੇਰਾ ਪਰਮਾਤਮਾ ਮੇਰੇ ਨਾਲ ਬੈਠਾ, ਮੈਨੂੰ ਕਿਸੇ ਨੇ ਕੀ ਕਰ ਦੇਣਾ ਇੱਥੇ। ਸੋ ਐਸੇ ਤਰ੍ਹਾਂ ਕੋਸ਼ਿਸ਼ ਕਰੀਏ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਰਾਹ 'ਤੇ ਚੱਲਣ ਦੀ ਤੇ ਸਭਨਾਂ ਦੇ ਨਾਲ ਪਿਆਰ ਕਰਦੇ, ਮੁਹੱਬਤ ਕਰਦੇ ਜ਼ਿੰਦਗੀ ਜੀਵਨ ਬਿਤਾਈਏ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵਿਆਹ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਖੁਸ਼ੀਆਂ ਹੀ ਖੁਸ਼ੀਆਂ ਆਈਆਂ ਅੱਜ ਵਿਹੜੇ 'ਚ। ਆਓ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਯਾਦ ਕਰਦੇ ਸਾਰੇ ਲਿਖੀਏ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸਾਰਿਆਂ ਤੇ ਮਿਹਰ ਕਰਨਾ, ਸਾਰਿਆਂ ਤੇ ਕਿਰਪਾ ਕਰਨਾ ਆਪਣੀ।